ਗੁੱਡ ਮਾਰਨਿੰਗ ਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਨਵੇਂ ਵਲੌਗ 'ਚ। ਤੇ ਟਾਈਮ ਹੋਇਆ ਜੀ ਸਾਢੇ ਚਾਰ ਦਾ, ਹਲੇ ਕੋਈ ਨਹੀਂ ਉੱਠਿਆ, ਬਾਬਾ ਜੀ ਵੀ ਨਹੀਂ ਉੱਠੇ ਤੇ ਆਪਾਂ ਉੱਠ ਆਏ ਹਾਂ ਡੰਗਰਾਂ 'ਚ। ਤੇ ਅੱਜ ਹੈਗੀ ਜੀ ਉੱਨੀ ਨਵੰਬਰ ਦੋ ਹਜ਼ਾਰ ਪੱਚੀ, ਗਿਆਰ੍ਹਵਾਂ ਮਹੀਨਾ ਯਾਨੀ ਕਿ ਨਵੰਬਰ ਦਾ, ਤੇ ਦੋ ਹਜ਼ਾਰ ਪੱਚੀ ਅੱਜ। ਤੇ ਆਪਾਂ ਡੰਗਰਾਂ 'ਚ ਵੜ ਗਏ ਆ, ਗੋਹਾ ਗੋਹਾ ਇਕੱਠਾ ਕੀਤਾ ਤੇ ਇੱਕ ਮੱਝ ਚੋਣ ਲੱਗੇ ਆ, ਕੱਟਾ ਛੱਡਤਾ, ਦੂਜੀ ਬਾਅਦ 'ਚ ਚੋਵਾਂਗੇ। ਤੇ ਕੰਮ ਸਟਾਰਟ ਕਰਤਾ ਜੀ। ਬਾਕੀ ਤੁਸੀਂ ਵੀ ਸਵੇਰੇ ਜਲਦੀ ਉੱਠਿਆ ਕਰੋ, ਉੱਠਣ ਦੇ ਬਹੁਤ ਫਾਇਦੇ ਨੇ ਸਵੇਰੇ। ਇੱਕ ਆਪਣਾ ਕੰਮ ਛੇਤੀ ਨਿਬੜ ਜਾਂਦਾ ਤੇ ਇੱਕ ਆਪਣੀ ਉਂਝ ਮਾੜੀ ਮੋਟੀ ਵਰਜਿਸ਼ ਹੋ ਜਾਂਦੀ ਹੈ। ਔਰ ਵੇਖ ਲਓ, ਮੈਂ ਕੱਪੜੇ ਫੁੱਲ ਪਾ ਕੇ ਆਇਆ ਸੀ ਤੇ ਆ ਗੋਹਾ ਗੋਹਾ ਚੁੱਕਿਆ, ਮੈਨੂੰ ਐਨ ਗਰਮੀ ਆਈ ਪਈ ਹੈ। ਚਲੋ ਕੰਮ ਸਟਾਰਟ ਕਰੀਏ ਆਪਣਾ। ਲਓ ਜੀ, ਸਾਢੇ ਪੰਜ ਦਾ ਟਾਈਮ ਹੋਇਆ ਜੀ ਤੇ ਵਾਹਿ ਨੂੰ ਰਾਤ ਆਂਦਾ ਸੀ ਸੈਰ ਕਰਨ ਜਾਣਾ ਮੈਂ, ਤੇ ਇਹਨੂੰ ਠਾ ਲਿਆ, ਸੈਰ ਕਰਨ ਚੱਲੇ ਆ। ਤੇ ਤੁਸੀਂ ਵੀ ਉੱਠੋ, ਸੈਰ ਕਰਨ ਜਾਓ, ਆਪਦੇ ਬੱਚਿਆਂ ਨੂੰ ਵੀ ਲਾਓ, ਤੇ ਬੜੀ ਵਧੀਆ ਗੱਲ ਏ ਸੈਰ ਕਰਨਾ। ਤੇ ਮੱਥਾ ਟੇਕਣ ਜਾ ਰਹੀ ਸੰਗਤ। ਸਤਿ ਸ਼੍ਰੀ ਅਕਾਲ, ਠੀਕ ਠਾਕ ਜੀ? ਹੋਰ ਠੀਕ ਠਾਕ ਜੀ?
ਠੀਕ ਆ।
ਚਲੋ ਵਧੀਆ, ਸ਼ੁਕਰ ਹੈ। ਤੇ ਸੈਰ ਕਰਨ ਜਾਓ ਤੁਸੀਂ ਵੀ ਉੱਠ ਕੇ, ਆਪਾਂ ਵੀ ਚੱਲੇ ਆ ਅੱਜ। ਅਸੀਂ ਅੱਜ ਹੀ ਸਟਾਰਟ ਕੀਤੀ ਹੈ ਤੇ ਕਰਾਂ ਕਰਾਂਗੇ ਹੁਣ। ਨਾਲ ਡੰਡਾ ਲੈ ਲਿਆ, ਕੁੱਤਾ ਕੱਤਾ ਨਾ ਪੈ ਜੇ, ਤੇ ਨਾਲ ਵਾਏ ਨੂਰ। ਚੱਲ ਬਈ, ਆ ਗਈ ਸੜਕ ਤੇ, ਇੱਥੋਂ ਕਰਦੇ ਹਾਂ ਅਸੀਂ ਸਟਾਰਟ ਰਨਿੰਗ ਨਿੱਕੀ ਨਿੱਕੀ। ਹਨੇਰਾ ਬਹੁਤ ਜ਼ਿਆਦਾ ਹੋਇਆ। ਚੱਲ ਭਾਈ ਚੱਲ ਮੁੰਡਿਆ ਅੰਦਰ। ਆ ਗਏ ਆ ਵਾਪਸ ਆਪਾਂ, ਕੱਢ ਕੇ ਗੇੜੇ ਦੋ ਕੁ, ਤੇ ਠੰਡ ਜ਼ਿਆਦਾ ਲੱਗਦੀ ਸੀ ਵਾਏ ਨੂਰ ਨੂੰ। ਤੇ ਪਹੁੰਚ ਗਏ ਆ ਘਰੇ ਆਪਾਂ। ਲਓ ਜੀ, ਹੁਣ ਆਪਾਂ ਚਾਹ ਚੂ ਪੀ ਰਹੇ ਆ। ਮੱਝਾਂ ਮੁੱਝਾਂ ਦਾ ਕੰਮ ਨਿਬੇੜ ਕੇ, ਸੈਰ ਕਰਕੇ। ਤੇ ਮੈਨੂੰ ਗੱਲ ਦੱਸਣ ਡਿਆ ਸੀ ਵਾਹਿਨੂਰ, ਵਾਹਿਨੂਰ ਨੂੰ ਸੁਪਨਾ ਆਇਆ, ਕਹਿੰਦਾ ਸੁਪਨਾ ਆਇਆ, ਕਹਿੰਦਾ ਆਪਾਂ ਰੋਬੋਟ ਲੈ ਆਂਦਾ, ਉਹ ਪੱਠੇ ਪੁੱਠੇ ਵੀ ਉਹ ਪਾ ਰਿਹਾ, ਸਾਰੇ ਕੰਮ ਉਹ ਕਰੇ ਕਰੇਗਾ ਹੁਣ। ਮੈਨੂੰ ਲੱਗਦਾ ਹੌਲੀ ਹੌਲੀ ਵਾਹਿਨੂਰ ਆ ਜਾਣੇ ਨੇ, ਜਦੋਂ ਜਿੰਨੇ ਨੂੰ ਤੂੰ ਜਵਾਨ ਹੋਣਾ ਰੋਬੋਟ ਆ ਜਾਣੇ ਨੇ, ਕੰਮ ਕਰਨੇ ਛੱਡ ਹੀ ਦੇਣੇ ਲੋਕਾਂ ਨੇ।
ਨਹੀਂ, ਰੋਬੋਟ ਹੁੰਦੇ ਹੈਗੇ ਵੀ ਨੇ।
ਰੈਸਟੋਰੈਂਟਾਂ 'ਚ ਹੈਗੇ ਨੇ, ਵੱਡੇ ਸ਼ਹਿਰਾਂ 'ਚ ਕੰਮ ਕਰਦੇ ਨੇ ਉਹ, ਟਰੇਆਂ ਟਰੂਆਂ ਵੀ ਫੜਾਉਂਦੇ ਨੇ, ਇੱਕ ਜਿਵੇਂ ਖਾਣ ਪੀਣ ਵਾਲਾ ਸਮਾਨ। ਤੇ ਹੌਲੀ ਹੌਲੀ ਕਿਸਾਨਾਂ ਕੋਲ ਵੀ ਆ ਜਾਣੇ ਨੇ, ਪੱਠੇ ਕੁਤਰਨ ਕਰਨਗੇ ਤੇ ਆਪਣਾ ਮੱਝਾਂ ਚੋਣ ਕਰਨਗੇ, ਹਨਾ ਵਾ ਇਹਨੂੰ ਪੱਠੇ ਲੈਣ ਭੇਜ ਦੇਣਾ ਕਰਨਾ, ਜਾ ਵੀ ਪੱਠੇ ਲੈ ਕੇ ਆ। ਜੇ ਪੱਠੇ ਗਲਤ ਵੱਢ ਲਿਆ, ਜਿਵੇਂ ਆਪਣੇ ਵੱਢਣ ਗਿਆ, ਪਲਵਿੰਦਰ ਕੇ ਵੱਢ ਲਿਆ, ਫਿਰ ਛਿੱਤਰ ਵੀ ਪੈਣ ਕਰਨਗੇ ਰੋਬੋਟ ਦੇ, ਹਨਾ?
ਹਾਂਜੀ।
ਚਲੋ ਬਣੇ ਰਹੋ ਵੀਡੀਓ 'ਚ। ਆ ਸੁੱਤੀ ਪਈ ਮੈਡਮ ਵਾਲੇ।
ਆ ਰਹੀ ਆ ਰਹੀ।
ਹਾਂਜੀ ਮਿੱਤਰੋ, ਦੁੱਧ ਪਾਤਾ ਆਪਾਂ ਦੋਧੀ ਨੂੰ ਤੇ ਹੁਣ ਵੇਹਨੇ ਆ ਫਿਰ ਡੰਗਰਾਂ ਦੇ ਵਿੱਚ। ਸਵੇਰ ਦੇ ਲੱਗੇ ਸੀ, ਫਿਰ ਦੁਬਾਰਾ ਹੈਂਡ ਆਪਣੀ ਆਈ ਹੈ ਸੱਤ ਨੌ ਦੁੱਧ ਦੀ। ਕਾਕੇ ਹੈਲੋ ਕਰਦੇ, ਹੈਲੋ ਗਾਇਸ। ਨਹੀਂ ਕਰਦੀ। ਕਿੰਨਾ? ਹਾਂਜੀ ਮਿੱਤਰੋ, ਟਾਈਮ ਹੋਇਆ ਅੱਠ ਵੱਜ ਕੇ ਦਸ ਮਿੰਟ ਦਾ ਤੇ ਆ ਚੱਲਿਆ ਚੋਬਰ ਸਕੂਲ। ਬੱਸ ਆਉਣ ਵਾਲੀ ਇਹਦੀ ਅੱਠ ਦਸ ਤੇ ਆਉਂਦੀ, ਪਤਾ ਨਹੀਂ ਪੰਦਰਾਂ ਤੇ ਆਉਂਦੀ ਏ, ਪੰਦਰਾਂ ਤੇ ਆਉਂਦੀ ਏ।
ਪੰਦਰਾਂ
ਦਸ ਹੋ ਗਏ ਨੇ, ਆਹੋ ਪੰਜ ਮਿੰਟ ਰਹਿ ਗਏ ਨੇ ਤੇ ਪਹਿਲਾਂ ਹੀ ਖੜਨਾ ਪੈਂਦਾ ਆ ਕੇ, ਕਿਉਂਕਿ ਇੱਥੇ ਬੱਚੇ ਦੋ ਹੀ ਚੜ੍ਹਦੇ ਨੇ, ਇੱਕ ਕੁੜੀ ਚੜ੍ਹਦੀ ਏ ਇੱਥੇ ਗੁਆਂਢੀਆਂ ਦੀ, ਇੱਕ ਇਹ ਚੜ੍ਹਦਾ ਬਾਈ ਨੂਰ।
ਕਿਤੇ ਬਾਅਦ ਨਹੀਂ ਮੈਂ ਚੜੀ।
ਤਾਂ ਮੀਟਰਾਂ ਨੂੰ ਲਾਤਾ ਹੋਇਆ ਜੰਦਰਾ, ਕਿਉਂਕਿ ਚੋਰੀ ਬਹੁਤ ਹੁੰਦੀ ਸੀ ਤੇ ਕੁੰਡੀਆਂ ਕਹਿੰਦੇ ਬਹੁਤ ਲੱਗਦੀਆਂ ਸੀ, ਤੇ ਸਰਪੰਚ ਸਾਹਿਬ ਨੇ ਜੰਦਰਾ ਲਾ ਕੇ ਬਹੁਤ ਵਧੀਆ ਕੀਤਾ। ਤੇ ਤਾਰਾਂ ਵੇਖੋ ਕਿਵੇਂ। ਚਲੋ ਚੜਾ ਦਈਏ ਬਾਈ ਨੂਰ ਨੂੰ ਬੱਸ ਤੇ, ਤੇ ਫਿਰ ਨਹਾਈਏ ਧੋਈਏ ਤੇ ਛੋਟੇ ਮੋਟੇ ਕੰਮ ਨੇ ਬਾਹਰ ਅੰਦਰ, ਉਹ ਕਰਾਂਗੇ ਆਪਾਂ ਜਾ ਕੇ ਅੱਜ।
ਪਾਪਾ
ਸਾਹਮਣੇ B two fast food, B two fast food.
ਪਾਪਾ, ਅੱਜ ਇੱਕ ਵਾਰ ਟਰਾਈ ਕਰ ਲਈ ਮੈਂ ਆਪਣੀ ਆਪ ਦੀ ਟਰਾਈ।
ਹੂੰ ਕੀ ਕਰ ਲਿਆ ਵੀ ਸਕੂਲੋਂ ਜਲਦੀ ਲੈ ਕੇ ਆਂਦੀ? ਕੀ ਹੋਇਆ ਤੈਨੂੰ?
ਬਿਮਾਰ।
ਵੇਖ ਲਓ, ਇਹ ਦੂਜੇ ਕੁ ਦਿਨ ਬਿਮਾਰ ਹੋ ਜਾਂਦਾ, ਮੈਨੂੰ ਛੇਤੀ ਲੈ ਆਈ।
ਉਹ
ਤੇ ਜਦੋਂ ਛੇਤੀ ਲੈ ਆਉਂਦੇ ਆ,
ਬੁਖਾਰ ਚੈੱਕ ਕਰਵਾ ਲਓ,
ਛੇਤੀ ਲੈ ਆਉਂਦੇ ਆ, ਉਦੋਂ ਆ ਕੇ ਟੈਬ ਨਹੀਂ ਛੱਡਦਾ, ਗੇਮ ਖੇਡਦਾ ਰਹਿੰਦਾ।
ਚੈੱਕ ਕਰਵਾ ਲਓ ਤੁਸੀਂ,
ਬੁਖਾਰ ਬੁਖਾਰ ਕਿੱਥੇ ਬੁਖਾਰ? ਬੁਖਾਰ ਤਾਂ ਤੇਰੀ ਸ਼ਕਲ ਦੱਸ ਦਿੰਦੀ ਏ।
ਚੈੱਕ ਕਰਵਾ ਲਓ ਤੁਸੀਂ।
ਚੱਲ ਚੱਲ ਚਲੋ ਜੀ, ਚੜਾਉਂਦੇ ਆ ਇਹਨੂੰ ਬੱਸੇ ਤੇ ਫਿਰ ਚੱਲਦੇ ਆ ਘਰ ਆਪਾਂ। ਲਓ ਜੀ, ਚੜਾਤਾ ਬਾਈ ਨੂਰ ਨੂੰ ਤੇ ਚੱਲੇ ਹੁਣ ਆਪਾਂ ਘਰ ਵੱਲ ਨੂੰ। ਲਓ ਜੀ, ਬਾਈ ਨੂਰ ਨੂੰ ਛੱਡ ਕੇ ਤੇ ਆਪਣੇ ਪੱਠੇ ਵੀ ਕੁਤਰੇ ਗਏ ਨੇ ਤੇ ਅੰਦਰ ਵੀ ਮੱਝਾਂ ਬਹਿ ਗਈਆਂ ਹੋਈਆਂ ਨੇ। ਇੱਕ ਵਾਰੀ ਦਾਣਾ ਪਾਉਣਾ ਪੈਣਾ ਥੋੜਾ ਜਿਹਾ, ਦਾਣਾ ਪਾ ਕੇ ਨਹਾਈਏ। ਲਓ ਜੀ ਮਿੱਤਰੋ, ਹੁਣ ਜਾ ਕੇ ਕੰਮ ਨਿਬੜਿਆ। ਮੈਨੂੰ ਪੂਰਾ ਘੰਟਾ ਲੱਗ ਗਿਆ ਪੂਰਾ। ਪਹਿਲਾਂ ਪੱਠੇ ਕੁਤਰੇ, ਕੁਤਰ ਕੇ ਅੰਦਰ ਸੱਟੇ ਆ ਪੱਲੀ 'ਚ ਪਾ ਕੇ, ਇੱਥੇ ਕੁਤਰੀ ਦੇ ਨੇ ਟੋਕੇ ਤੇ, ਫਿਰ ਪੱਲੀ 'ਚ ਪਾ ਕੇ ਅੰਦਰ ਰੱਖ ਦਈਦੇ ਨੇ। ਥੋੜ੍ਹੇ ਸ਼ਾਮ ਨੂੰ ਪੈ ਜਾਣਗੇ। ਵੈਸੇ ਤਾਂ ਦਾਣਾ ਪਾਤਾ, ਹੁਣ ਸ਼ਾਮ ਨੂੰ ਲੋੜ ਨਹੀਂ ਪੈਣੀ, ਸਵੇਰੇ ਹੀ ਪਾਉਂਦਾ ਹੁੰਦਾ ਮੈਂ ਵੀ, ਪੱਲੀ ਚੁੱਕ ਕੇ ਸੱਟ ਦਈਦੀ ਏ ਸਵੇਰੇ, ਇਹ ਸੁੱਖ ਹੁੰਦਾ ਆਪਾਂ ਨੂੰ। ਤੇ ਪੱਠੇ ਕੁਤਰਨ ਤੋਂ ਬਾਅਦ ਰਾਤ ਨੂੰ ਗਾਰਾ ਬਹੁਤ ਚਿੱਕੜ ਕਰ ਦਿੰਦੀਆਂ ਮੱਝਾਂ ਗੋਹਾ ਕਰ ਕਰਕੇ, ਤੇ ਰਾਤ ਨੂੰ ਇੱਥੇ ਚਿੱਕੜ ਹੋਇਆ ਹੁੰਦਾ। ਹੁਣ ਉਹ ਗੋਹਾ ਇਕੱਠਾ ਕੀਤਾ, ਰੇਹੜੀ 'ਚ ਲੱਦਿਆ, ਇੱਕ ਵਾਰੀ ਸੱਟਤਾ, ਦੁਬਾਰਾ ਫੇਰ ਹੀ ਲੱਦਿਆ। ਰਾਤ ਵਾਲਾ ਤਾਂ ਸੱਟ ਦਿੱਤਾ ਤੇ ਹੁਣ ਫੇਰ ਚਿੱਕੜ ਚਿੱਕੜ ਲੱਦਿਆ। ਇਹ ਚਿੱਕੜ ਹੈ ਸਾਰਾ, ਗੋਹਾ ਨੀਗਾ। ਤੇ ਦਾਣੇ ਨਾਲ ਖੁਰਲੀ ਭਰਤੀ, ਖਾਂਦੀਆਂ ਰਹਿਣਗੀਆਂ। ਉਹ ਛੋਟਾ ਕੱਟਾ ਆਪਣਾ ਤੇ ਇੱਧਰ ਕੱਟੀ। ਇਹ ਕੱਟੀ ਵਧੀਆ ਨਸਲ ਦੀ ਏ, ਇਸ ਮੱਝ ਦੀ ਕੱਟੀ ਏ, ਚੰਗੀ ਨਸਲ ਦੀ। ਤੇ ਬਾਬਾ ਮਿਹਰ ਕਰੇ ਘੈਂਟ ਮੱਝ ਬਣੇਗੀ ਇਹ। ਤੇ ਆਹ ਝੋਟੀ ਵੀ ਆਪਾਂ ਤਿਆਰ ਕਰਨ ਡਏ ਆ, ਪਾਊਡਰ ਪੂਡਰ ਲਿਆਂਦਾ ਹੈ। ਤੇ ਬਸ ਮੱਝਾਂ ਆਪਣੀਆਂ ਰਲ ਜਾਣਗੀਆਂ, ਵਧੀਆ ਹੋ ਜਾਣਗੀਆਂ, ਬਾਬਾ ਮਿਹਰ ਕਰੇ। ਤੇ ਦਾਣਾ ਪਾਇਆ, ਸਫਾਈ ਕੀਤੀ ਤੇ ਪੱਠੇ ਕੁਤਰ ਕੇ ਅੰਦਰ ਰੱਖੇ ਨੇ। ਘੰਟਾ ਲੱਗ ਗਿਆ ਪੂਰੇ। ਹੁਣ ਭੁੱਖ ਲੱਗੀ ਏ ਤੇ ਨਹਾ ਕੇ ਆਪਾਂ ਖਾਂਦੇ ਰੋਟੀ ਹੁਣ। ਤੇ ਗਾਹ ਤੇ ਇਹਨਾਂ ਨੇ ਫਿਰ ਝੱਟ ਗਲੀ 'ਚ ਹੀ ਪਾ ਦੇਣਾ, ਜਿੰਨਾਂ ਨੂੰ ਮੈਂ ਨਹਾ ਕੇ ਆਉਣਾ, ਇਹਨਾਂ ਨੇ ਫਿਰ ਗੋਹਾ ਕਰਕੇ ਗੰਦ ਪਾ ਦੇਣਾ। ਆਹ ਮੱਝ ਥੋੜ੍ਹਾ ਜਿਹੀ ਸੂਈ ਏ, ਜਿਵੇਂ ਗੋਹਾ ਪਤਲਾ ਕਰਦੀ ਏ, ਇਹ ਥੋੜ੍ਹਾ ਗੰਦ ਜ਼ਿਆਦਾ ਪਾ ਰਹੀ ਏ। ਇਹਨੂੰ ਵੀ ਦਿੰਦੇ ਆ ਕੋਈ ਵੇਸਣ ਵੂਸਣ, ਸੈੱਟ ਹੋ ਜਾਏਗੀ। ਚਲੋ ਚੱਲੀਏ ਹੁਣ ਬਾਥਰੂਮ ਵੱਲ ਨੂੰ, ਨਹਾਈ ਧੋਈ ਹੋਏਗੀ, ਇਸ਼ਨਾਨ ਕਰੀਏ। ਲਓ ਵੀ ਮਿੱਤਰੋ, ਕੰਮ ਕਾਰ ਨਿਬੇੜ ਕੇ ਆਪਾਂ ਆ ਗਏ ਆ ਬ੍ਰੇਕਫਾਸਟ ਕਰਨ। ਆਲੂ ਮਟਰਾਂ ਦੀ ਸਬਜ਼ੀ ਤੇ ਨਾਲ ਰੋਟੀ, ਨਾਲ ਮੂਲੀ, ਨਾਲ ਆਪਣੀ ਫੇਵਰਟ ਫੇਵਰਟ ਡਰਿੰਕ ਲੱਸੀ। ਲਓ ਜੀ, ਲੱਸੀ ਪੀਓ ਤੇ ਰੋਟੀ ਬਹੁਤ ਸਵਾਦ ਲੱਗਦੀ ਲੱਸੀ ਨਾਲ, ਲੱਸੀ ਪੀਆ ਕਰੋ। ਚਲੋ ਕਰੀਏ ਸਟਾਰਟ ਬ੍ਰੇਕਫਾਸਟ। ਕੀ ਕਰਦੀ ਪਈ ਅਸੀਸ? ਆਹ ਵੇਖੋ, ਛੋਲੇ ਸਾਫ਼ ਕਰਨ ਡਈ ਏ। ਕਾਕੇ ਓਏ, ਕੀ ਕਰਦਾ ਪਿਆ? ਇਧਰ ਮੂੰਹ ਕਰ। ਅਸੀਸ, ਕੀ ਹੋ ਰਿਹਾ ਹੈ? ਬੋਲਣਾ ਨਹੀਂ ਹੁਣ ਇਹਨੇ। ਮੈਂ ਤੈਨੂੰ ਕੁਝ ਪੁੱਛ ਰਿਹਾ, ਕੀ ਕਰਨ ਡਈ ਏ? ਨਹੀਂ, ਛੋਲੇ ਪਿਉਣੇ ਨੇ।
ਉਹਦੇ ਪੈਸੇ ਦੇਣੇ ਨੇ, ਹੈਗੇ ਤੇ ਦੇ ਆ।
ਬੀਜੀ ਇਹ ਭਾਈ, ਇਹ ਨਹੀਂ ਗੱਲ ਕਰਦੀ ਯਾਰ। ਲੋ ਜੀ, ਹੁਣ ਰੋਟੀ ਰੋਟੀ ਖਾ ਕੇ ਚੱਲੇ ਆ ਭੁੰਨਾ ਰੇੜੀ। ਭੁੰਨਾ ਰੇੜੀ ਕੰਮ ਹੈ ਨਿੱਕਾ ਜਿਹਾ, ਤੇ ਉਹ ਕਰਕੇ ਆਉਂਦੇ ਆ। ਹੂੰ ਹਾਂਜੀ ਮਿੱਤਰੋ, ਤੇ ਆਪਾਂ ਸਪੈਸ਼ਲ ਪਟਿਆਲੇ ਆਏ ਆ ਖਾਣ ਪੀਣ ਲਈ ਇੱਥੇ ਛੋਲੇ ਭਟੂਰੇ। ਬੰਦਾਂ ਦਾ ਭੁੱਖ ਲੱਗੀ ਏ, ਜਾਣਾ ਹੀ ਇੱਥੇ ਆ। ਤੇ ਪਹੁੰਚ ਚੁੱਕੇ ਆ ਆਪਾਂ ਛੋਲੇ ਭਟੂਰੇ ਖਾਣ ਪਟਿਆਲੇ ਫੇਮਸ ਬਾਈਆਂ ਕੋਲ। ਲਓ ਜੀ, ਪਹੁੰਚ ਗਏ ਆਪਾਂ ਛੋਲੇ ਭਟੂਰੇ ਖਾਣ ਪਟਿਆਲੇ। ਤੇ ਮੈਂ ਕਹਿ ਆਪਾਂ ਨਾਨ ਕਹਿ ਤਾ, ਨਾਨ ਖਾਣਾ ਨਾ? ਹੋਰ।
ਇਹਨਾਂ ਲਿਖਿਆ ਜੀ ਹਾਫ ਚਾਲੀ, ਹਾਫ ਫਿਰ ਚਾਲੀ, ਫਿਰ ਫੁੱਲ ਚਾਲੀ, ਨਾ ਫੁੱਲ ਸੱਠ, ਨਾਲ ਕਾਕ। ਅਗੇ ਸਾਡੇ ਨਾਨ ਚੈੱਕ ਕਰੋ ਬਈ, ਸਿਰਾ ਗੱਲਬਾਤ। ਹਾਂਜੀ ਮਿੱਤਰੋ, ਪਟਿਆਲਿਓਂ ਆ ਕੇ ਆਪਾਂ ਕੋਈ ਵੀਡੀਓ ਨਹੀਂ ਬਣਾਈ, ਹੱਥ 'ਚ ਮਾਂਜਾ ਆਪਣੇ, ਉਦੋਂ ਦੇ ਕੰਮ ਲੱਗੇ ਆ। ਚਾਹ ਪੀਤੀ ਸਿਰਫ, ਪੱਠੇ ਪਾਏ ਖਾਲੇ ਨੇ, ਪਾਣੀ ਪਿਆਇਆ ਮੱਝਾਂ ਨੂੰ। ਹੁਣ ਝਾੜੂ ਫੇਰਨ ਡੇ ਆ, ਗੋਹਾ ਲੱਦਣ ਡੇ ਆ ਸ਼ਾਮ ਦਾ। ਤੇ ਕੰਮ ਬਹੁਤ ਇਕੱਠਾ ਹੋ ਗਿਆ, ਲੇਟ ਬਹੁਤ ਹੋ ਗਏ ਪਟਿਆਲੇ, ਇੱਕ ਦੋ ਕੰਮ ਸਨ ਛੋਟੇ ਛੋਟੇ। ਤੇ ਚਲੋ ਲੱਗੇ ਹੋਏ ਆ ਫਟਾਫਟ, ਮੱਝਾਂ ਚੋਣ ਦਾ ਟਾਈਮ ਹੋ ਚੱਲਿਆ ਤੇ ਟੂਟੀ ਆਈ ਹੋਈ, ਟੂਟੀ ਛੱਡੀ ਆਪਾਂ। ਚਲੋ ਫਟਾਫਟ ਨਿਬੇੜਦੇ ਆ ਕੰਮ। ਤੇ ਵੀਡੀਓ ਨੂੰ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਦੇ ਆ ਜੀ। ਬਿੱਲੀ ਬੈਠੀ ਹੈ ਚੂਹਾ ਫੜਨ ਲਈ। ਹਾਂਜੀ ਮਿੱਤਰੋ, ਟਾਈਮ ਹੋਇਆ ਸਾਢੇ ਚਾਰ ਦਾ, ਮੱਝਾਂ ਚੋਣੀਆਂ ਹਨ। ਉਸ ਤੋਂ ਪਹਿਲਾਂ ਮੈਂ ਕਿਹਾ ਚਲੋ ਆਪਾਂ ਦਾਣਾ ਦੂਣਾ ਲੈ ਆਈਏ। ਦਾਣਾ ਲੱਦਿਆ ਰੇਹੜੀ 'ਚ ਤੇ ਹਾਲ ਵੇਖ ਲਓ ਕੀ ਹੋਇਆ ਪਿਆ। ਕਹਿੰਦਾ ਮਿਹਨਤਾਂ ਐਵੇਂ ਨਹੀਂ ਹੁੰਦੀਆਂ, ਐਵੇਂ ਹੁੰਦੀਆਂ। ਲਓ ਜੀ, ਜਾ ਰਹੇ ਹਾਂ ਆਪਾਂ ਪਿੰਡ ਵੱਲ ਨੂੰ ਦਾਣਾ ਲੱਦ ਕੇ, ਜਾ ਕੇ ਮੱਝਾਂ ਚੋਣੀਆਂ। ਦਾਣਾ ਕੱਲ੍ਹ ਮੈਂ ਲੱਗਿਆ ਨਹੀਂ ਸੀ ਤੇ ਪਾਇਆ ਨਹੀਂ ਸੀ, ਮੱਝ ਸਹੀ ਤਰ੍ਹਾਂ ਮਿਲੀ ਨਹੀਂ ਤੇ ਉਹ ਗੱਲ ਸੱਚ ਹੋ ਗਈ, ਬਾਬਾ ਜੀ ਮੱਝ ਨਹੀਂ ਮਿਲਦੀ, ਮਿਲੀ ਨਹੀਂ ਮੱਝ ਤੇ ਦਿੱਕਤ ਆ ਗਈ ਇਸ ਕਰਕੇ। ਚੱਲ ਦਾਣਾ ਤਾਂ ਲਿਜਾਣਾ ਹੀ ਸੀ। ਕੱਲ੍ਹ ਸੰਡੇ ਸੀ, ਮੈਨੂੰ ਇਹੀ ਪਤਾ ਨਹੀਂ ਬੰਦ ਹੀ ਨਾ ਹੋਵੇ, ਬਾਕੀ ਦੁਕਾਨ ਖੁੱਲ੍ਹੀ ਹੁੰਦੀ ਯਾਰ। ਚਲੋ ਜਾ ਕੇ ਦਾਣਾ ਪਾਉਂਦੇ ਆ ਤੇ ਮੱਝਾਂ ਚੋਂਦੇ ਆ। ਹਾਂਜੀ ਮਿੱਤਰੋ, ਟਾਈਮ ਹੋਇਆ ਜੀ ਛੇ ਵਜੇ ਦਾ ਤੇ ਆਪਣਾ ਕੰਮ ਕਾਰ ਨਿਬੜ ਗਿਆ ਮੱਝਾਂ ਦਾ। ਤੇ ਅੱਜ ਦੀ ਵੀਡੀਓ ਆਪਾਂ ਇੱਥੇ ਹੀ ਸਮਾਪਤ ਕਰਦੇ ਹਾਂ, ਮਿਲਦੇ ਹਾਂ ਨੈਕਸਟ ਵੀਡੀਓ 'ਚ। ਰੱਬ ਰਾਖਾ ਜੀ ਤੇ ਵਾਹਿਗੁਰੂ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ। ਤੇ ਤਰਪਾਲ ਤਰਪੂਲ ਲਾਤੀ ਆਪਾਂ, ਵੇਖੋ ਕੰਮ ਆਪਣਾ ਬਿਲਕੁਲ ਰੈਡੀ ਹੋ ਗਿਆ ਜੀ। ਚਲੋ ਠੀਕ ਹੈ ਜੀ, ਮਿਲਦੇ ਹਾਂ ਨੈਕਸਟ ਵਲੌਗ 'ਚ।